ਬੀਜੇਪੀ ਆਈ ਸੀ, ਕਹਿੰਦੀ ਕਾਲਾ ਧਨ ਵਾਪਸੀ ਲੈ ਕੇ ਆਵਾਂਗੇ, ਪੰਦਰਾਂ ਪੰਦਰਾਂ ਲੱਖ ਰੁਪਈਆ ਦੇਵਾਂਗੇ। ਸਿਲੰਡਰ ਆਸਮਾਨ ਨੂੰ ਲੱਗ ਰਹੇ ਨੇ, ਉਹਦੀ ਮਹਿੰਗਾਈ, ਪੈਟਰੋਲ ਵੱਧ ਰਹੇ ਨੇ। ਸੋ ਕਹਿਣ ਦਾ ਭਾਵ ਸਿਰਫ ਗੱਲਾਂ ਹੀ ਰਹਿ ਗਈਆਂ। ਉਸ ਤੋਂ ਬਾਅਦ ਕਾਂਗਰਸ ਆਈ, ਗੁਟਕਾ ਸਾਹਿਬ ਹੱਥ 'ਚ ਫੜ ਕੇ ਸੋਹਾਂ ਖਾਧੀਆਂ ਸੀ। ਇਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ ਵੀ ਘਰ ਘਰ ਨੌਕਰੀ ਦੇਵਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਸਮਾਰਟਫੋਨ ਦੇਵਾਂਗੇ। ਕੁਛ ਨਹੀਂ ਕੀਤਾ ਇਹਨਾਂ, ਕੁਛ ਨਹੀਂ। ਜਿਹੜੇ ਇਹ ਲੋਕਾਂ ਦੇ ਵਾਅਦੇ ਸੀ, ਜਿਨ੍ਹਾਂ ਨੇ ਜੋ ਚੀਜ਼ਾਂ ਲੋਕਾਂ ਨੂੰ ਸਮਝ ਕੇ, ਲੋਕਾਂ ਨੇ ਸਮਝ ਕੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਉਹ ਤੇ ਜ਼ੀਰੋ ਹੋ ਗਏ। ਉਹਨਾਂ ਤੋਂ ਵਾਅਦਾ ਪੂਰਾ ਕੀਤਾ ਨਹੀਂ। ਹੁਣ ਸੜਕਾਂ ਬਣਾਤੀਆਂ ਜੀ, ਗਲੀਆਂ ਬਣਾਤੀਆਂ, ਇਹ ਤੇ ਪਚੱਤਰ ਸਾਲਾਂ ਤੋਂ ਬਣਦੀਆਂ ਆ ਰਹੀਆਂ ਤੇ ਬਣਦੀਆਂ ਰਹਿਣੀਆਂ। ਹੁਣ ਮੈਂ ਕਈ ਕੰਮ ਕਰ ਰਿਹਾ ਸੜਕਾਂ, ਗਲੀਆਂ, ਨਾਲੀਆਂ ਦੇ, ਇਹਦੇ ਐਜ਼ ਏ ਨਾਰਮਲੀ, ਪਰ ਪਰਸਨਲੀ ਤੁਹਾਨੂੰ ਕਿਹੜੀ ਸਰਕਾਰ ਦਾ ਬੈਨੀਫਿਟ ਆ? ਹੁਣ ਮੈਂ ਪਿੰਡ 'ਚ ਗਿਆ, ਪਚਾਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਨੇ। ਲੋਕਾਂ ਨੂੰ ਦੱਸਣਾ ਪੈਂਦਾ, ਇਕੱਠ ਉੱਥੇ ਆਪਣੇ ਆਪ ਹੁੰਦਾ। ਬਾਕੀ ਪਾਰਟੀਆਂ ਵਾਲੇ ਦਸ ਦਸ ਪੰਦਰਾਂ ਪੰਦਰਾਂ ਪਿੰਡਾਂ ਦੇ ਇਕੱਠ ਕਰਦੇ, ਸਾਡੇ ਲੋੜ ਨਹੀਂ ਪੈਂਦੀ, ਸਾਡੇ ਇੱਕ ਇੱਕ ਪਿੰਡ ਦਾ ਇਕੱਠ ਹੋਣਾ ਹੋ ਜਾਂਦਾ।